ਕੀ ਆਉ ਮੰਗਣ ਕਿੱਥੇ ਕਿਹੜਾ ਫੰਡਤਾ ਕਿਹਨੂੰ ਨਹੀਂ ਦਿੱਤਾ ਸਾਨੂੰ ਨਹੀਂ ਪਤਾ ਉਹ ਗੱਲ ਦੀ ਵੱਡੀ ਬਹੁਤ ਵੱਡਾ ਇਹ ਸਾਡੇ ਲੋਕਾਂ ਨਾਲ ਜੇਬੋਂ ਰੁਪਿਆ ਨਿਕਲਿਆ ਬਹੁਤ ਵੱਡੀ ਗੱਲ ਆ ਕਾਲੀ ਗੱਲ ਪਤਾ ਜੀ ਕਾਲੀ ਗੱਲ ਦਾ ਐਸਐਸਪੀ ਇੱਕ ਸਾਲ ਮੇਰੇ ਪਿੰਡ ਦੀ 2006 ਤੋਂ ਲੈ ਕੇ ਬਹੁਤ ਵੱਡੀ ਪ੍ਰੋਬਲਮ ਆ ਗਈ ਬਹੁਤ ਪੁਰਾਣੀ ਤੋਂ ਇੱਕ ਕੈਚਾਈ ਜੀ ਉਹ ਪੈਸੇ ਮਾਗਦਾ ਪੈਸੇ ਸੈਂਟਰ ਕਿਤੇ ਕੋਈ ਵੀ ਵੀ ਘਰ ਬਚਾਉਂਦਾ ਕੋਣ ਬੰਦਾ ਨਾ ਹੋਇਆ ਉਹਨਾਂ ਕਲਵਿੰਦਰ ਜੀ ਕਪੂਰ ਅਕਾਲੀ ਦਰ ਦਾ ਬੰਗਾ ਬਹੁਤ ਪੰਜਾਬ ਚ ਲੱਗਦੀ ਵੀ ਨਾ ਬੰਦੇ ਕੋਲ ਇੱਧਰ ਆ ਗਿਆ ਉਹ ਕਿਹਨਾਂ ਚਾਹਤੇ ਜੇ ਸਰ ਫੋਟੋ ਨਾ ਇਹ ਤੇਰੇ ਮਾਇਕੀ ਡਾ ਅੱਛਾ ਸਪੀਕਰ ਕੌਣ ਧੰਦਾ ਕੈਸੀ ਬਟ ਕਰ ਗਿਆ ਨਾ ਘਰਾਂ ਨਾਲ ਦੇਣ ਦੇ ਆ ਕੇ ਲੈ ਹੋ ਗਿਆ ਤਾਂ ਮੈਨੂੰ ਕਹਿਤਾ ਜਾਨਣਾ ਦੱਸ ਦਿਆ ਕਰੋ ਥੋੜਾ ਜਿਆ ਮੈਂ ਸਾੜਿਆਂ ਨੂੰ ਜਾਣਦਾ ਇਹਨਾਂ ਨੂੰ ਘਰਾਂ ਨਾਲ ਦੇਣ ਦੇ ਪੈਸੇ ਲੈਂਦੇ ਯਾਰ ਹੱਤ ਆ ਯਾਰ ਦੱਸੋ ਅੱਜ ਦੇਖੋ ਤੇ ਸ਼ਾਮ ਨੂੰ ਮੇਰੇ ਵਿਰੁੱਧ ਬੋਲਦੇ ਦੇਖੋ ਸਿ ਕਿਉਂਕਿ ਮੈਂ ਸੱਚ ਬੋਲੀ ਜਾਂਦਾ ਨਾ ਕਰ ਲੈ ਕੋਈ ਆ ਬਈਆਂ ਲੋਕਾਂ ਨੂੰ ਕੰਮ ਕਰ ਲੈ ਦੋ ਲੋਕਾਂ ਨੂੰ ਜਿਉ ਲੈਣ ਗੋ ਨਾ ਚਲੋ ਬਈ ਇੱਧਰ ਨੂੰ ਚਲੋ ਬਈ ਉੱਕਰ ਨੂੰ ਐਸਐਸਪੀ ਸੈਨਿਕ ਐਥੀ ਫੰਕਸ਼ਨ ਤੇ ਰਹਿਣ ਦੀ ਜਰੂਰਤ ਨਹੀਂ ਐ ਮੈਂ ਤਾਂ ਕਹਿੰਦਾ ਚੰਡੀਗੜ੍ਹ ਚਲੇ ਜਾਣ ਪਰ ਪਰ ਘੁਣੀ ਘੁਣੀ ਲਾਈਨ ਨੂੰ ਹੁੰਦਾ ਹੋਵੇ ਕਿ ਤੇ ਭੱਜਣਾ ਜਾ ਰਿਹਾ ਉਹ ਮੇਰੇ ਕੋਲ ਆ। ਤਾਂ ਜਿੰਨਾ ਟਾਈਮ ਲਾਈ ਜਾਂਦਾ ਬੀਟੀ ਦੇ ਡਰਵਾਜ਼ੇ ਆ ਪਾਈ ਜਾਂਦਾ। ਮਹੋਤਮ ਜੀ ਸਾਹਮਣੇ ਮੈਂ ਇੱਕ ਪਹਿਲਾਂ ਦੱਸਦਾ ਜਿਵੇਂ ਮੈਂ ਗੱਲ ਕਹੀ ਸੀ ਪਰ ਇਹ ਇਸ ਹੁੰਦੇ ਨੇ ਆਪਣੇ ਆਪ ਬੋਲੇ ਸੋਨੇ ਆ ਲੰਨਤ ਕਰਾ ਲੈ ਕਿਸੇ ਨੇ ਲਾਇਆ ਬਰੀ ਦਰਦ ਆ ਗਿਆ ਜੀ ਮਹੋਤਮ ਜੀ ਉਹ ਪੰਜਾਬ ਦੇ ਸਭ ਤੋਂ ਵੱਡੇ ਪਿੰਡ ਤੋਂ ਆਉਂਦਾ ਨਾਮ ਮਹਾਰਾਜਪੁਰ ਦਾ ਪ੍ਰਭੂ ਹਾਲ ਕੇ ਦਾ ਸਭ ਤੋਂ ਵੱਡਾ ਮੈਂ ਫਾਰਮ ਨੂੰ ਹਮ ਤੋਂ ਵੱਡਾ ਪਿੰਡ ਮਹਾਰਾਜ ਪੰਜਾਬ ਦਾ ਮੈਂ ਉਹ ਹਲ ਕੀ ਗ੍ਰਾਮਪੁਰਾ ਕੋਲ ਜਿਹੜਾ ਮਹਾਰਾਜਪੁਰ ਤੋਂ ਹੋਰ ਵਾਲਾ ਜੇ ਜਦੋਂ ਆਪਣਾ ਆ ਭਾਰਤ ਦੇ ਆ ਰੋਲ ਲੱਗੇ ਜਿਹੜਾ ਹੁਣ ਲੱਗੇ ਜੀ ਵੱਡਾ ਇੱਥੇ ਜਿਵੇਂ ਕਿਸਾਨ ਇੱਥੇ ਬੰਦੇ ਕੋਲੇ ਗਿਆ ਸੁਣ ਲਿਆ ਕਿ ਆਪਣੇ ਪਿੰਡ ਦੇ ਬੰਦੇ ਨੇ ਲੋਕਾਂ ਤੋਂ ਪੈਸਾ ਇਕੱਠਾ ਕੀਤਾ 20-20000 ਰੁਪਏ ਇਕੱਠਾ ਕਰਕੇ ਤੇ ਆਪਾਂ ਉਹ ਕਰਨਾ ਲੋ ਮੈਂ ਯਕੀਨ ਆਪਾਂ ਜਿੱਥੇ ਬਦਲਵਾਤੀ ਕਰਨੇ ਲਾਉਣੇ ਆਪਾਂ ਇਕੱਠੇ ਹੁੰਨੇ ਆ ਤੇ ਮੈਂ ਕਿਹਾ ਉਹ ਬੰਦੇ ਨੇ ਲੋਕਾਂ ਤੋਂ ਪੈਸੇ ਇਕੱਠੇ ਕੀਤੇ ਸਾਡੇ ਕਿਰਤ ਸਦਾਨੇ ਜੀਲੋਬਰਾ ਮਹਾਰਾਜ ਨੂੰ ਉਹ ਕਹਿੰਦਾ ਕਿ ਯਾਰ ਰੋੜ ਲੱਗਿਆ ਇਹ ਆਪਾਂ ਨੂੰ 50 ਤੋਂ 55000 ਰੁਪਏ ਕਿੰਨੇ ਦੇ ਪੈਸੇ ਬਣ ਗਏ ਆਪਾਂ ਕਿੰਨੇ ਦਾ 20000 ਰੁਪਏ ਇਕੱਠਾ ਕਰਨਾ ਤੇ ਉਹ ਮਿੰਜਰ ਦੇ ਬੰਦੇ ਨਾਲ ਗੱਲ ਨਹੀਂ ਸੀ ਉਹ ਬੰਦਾ ਕਿਉਂ ਥ੍ਰੀ ਫਰਦਾ ਤੇ ਮੁਰੇ ਕੋ 50 ਕਿੱਤੇ ਵਿੱਚ ਨਹੀਂ ਰੱਜੀ ਜੱਤੀ ਬੰਦੇ ਮੁਰੇ 50 ਕਿੱਤੇ ਨਹੀਂ ਨਾ ਜੱਤੀ ਉਹ ਬੰਦੇ ਨੇ ਇਕੱਠੇ ਕਰਿਆ ਰੁਪਈਏ ਕਿੰਨਾ ਤੜਾ ਦੋ 4 ਕਰੋੜ ਰੁਪਈਆ ਬਣਾ ਦਮ ਤੇ ਸਾਡੇ ਪਿੰਡਾਂ ਦਾ ਸਾਨੂੰ ਉਹ ਪਤਾ ਨਹੀਂ ਉਹ ਮੈਗ ਪੈਸੇ ਦਿੱਤੇ ਕਿ ਮੈਂ ਕਿਉਂ ਕਿਦਾਂ ਲੱਗਾ ਸੈਂਟਰ ਨੇ ਪੈਸੇ ਉਹਨੇ ਲੋਕਾਂ ਦੇ ਬਾਣਾ ਤੇ ਤੁਸੀਂ ਪੈਸੇ ਕਦੇ ਦਵਾਉਂਦੇ ਜਦੋਂ ਮੈਂ ਪੈਸੇ ਦਿੱਤੇ ਜੀ ਮੇਰਾ ਤਾਂ ਇੱਕ ਵੀ ਸਬਾਦੋ ਕਿਨੇ ਬਾਗਾਇਆ ਇਸ ਰੋਡ ਦੇ ਵਿੱਚ ਮੈਂ 20 ਜਰ ਦੇ ਕਿਲਾ ਦਿੱਤਾ ਵੀ ਮੈਂ ਕਿ ਸੈਂਟਰ ਨੇ ਪੈਸੇ ਬੜੇ ਤੁਸੀਂ ਪੈਸੇ ਕਰੋਣ ਵਾਲੇ ਕੌਣ ਹੋ ਜੁਨੀਆ ਨਾਲ ਲੈ ਗਿਆ ਪੈਸੇ ਦੇਖੋ ਉਹਨਾਂ ਨੇ ਇਕੱਠੇ ਕਰਕੇ ਸਾਨੂੰ ਨਹੀਂ ਪਤਾ ਲੱਗਿਆ ਕਿ ਇੰਨਾ ਰੁਪਈਆ ਉਹ ਮਰਦਾਂ ਨੇ ਕਿੱਥੇ ਕਿਹੜਾ ਫਸੌਂਦ ਦਿੱਤਾ ਕਿਹਨੂੰ ਨਹੀਂ ਦਿੱਤਾ ਸਾਨੂੰ ਨਹੀਂ ਪਤਾ ਉਹ ਕੰਮ ਦੀ ਬੱਤੀ ਬਹੁਤ ਵੱਡਾ ਇਹ ਸਾਡੇ ਲੋਕਾਂ ਨਾਲ ਜੇਬੋਂ ਰੁਪਿਆ ਨਿਕਲਿਆ ਬਹੁਤ ਵੱਡੀ ਗੱਲ ਆ ਕੱਲ ਦਾ ਪਤਾ ਨਹੀਂ ਕੱਲ ਦਾ ਪਤਾ ਐਸਐਸਪੀ ਇੱਕ ਸਾਲ ਮੇਰੇ ਪਿੰਡ ਦੀ 2006 ਤੋਂ ਲੈ ਕੇ ਬਹੁਤ ਵੱਡੀ ਪ੍ਰੋਬਲਮ ਆ ਗਈ ਬਹੁਤ ਪੁਰਾਣੀ ਕੌਣ ਬੰਦਾ ਨਾਮ ਹੈ ਉਹ ਹਨ ਕਰਬਿੰਦਰ ਸਿੰਘ ਕਪੂਰ ਅਕਾਲੀ ਦਰ ਦਾ ਬੰਦਾ ਬਹੁਤ ਪੰਜਾਬ ਜਣ ਗੱਦੀ ਵਾਲਾ ਬੰਦੇ ਕੋਲ ਇੱਧਰ ਆ ਜਾ ਹਾਂ ਕੀ ਮਨਸ਼ਾ ਚਾਹਦੇ ਜੀ ਸਰ ਛੋਟਾ ਹੈ ਆ ਮਾਈਕ ਦੇ ਦੇ ਮਾਈਕ ਦੇ ਜਾ ਅੱਛਾ ਸਪੀਕਰ ਤਾਂ ਕੈਸੀ ਕੱਟ ਕਰ ਗਿਆ ਨੀ ਘਰ ਨਾਲ ਦੇਂਦੇ ਆ ਤੇ ਲੈ ਹੋ ਗਿਆ ਤਾਂ ਮੈਂ ਤੁਹਾਨੂੰ ਕਹਿਦਾ ਜਾਨਣਾ ਦੱਸ ਦਿਆ ਕਰੋ ਥੋੜਾ ਜਿਆ ਮੈਂ ਝਾੜਿਆਂ ਨੂੰ ਜਾਣਦਾ ਨਨ ਘਰ ਨਾਲ ਦੇਣ ਦੇ ਪੈਸੇ ਲੈਂਦੇ ਯਾਰ ਹੱਤ ਆ ਯਾਰ ਅੱਜ ਦੇਖੋ ਵੀ ਸ਼ਾਮ ਨੂੰ ਮੇਰੇ ਕੋਲ ਬੋਲਦੇ ਦੇਖੋ ਵੀ ਕਿਉਂਕਿ ਮੈਂ ਸੱਚ ਬੋਲੀ ਜਾਂਦਾ ਨਾ ਗੱਲ ਐ ਕਿ ਯਾਰ ਇਹ ਲੋਕਾਂ ਨੂੰ ਕੰਮ ਕਰ ਲੈਣ ਦੋ ਲੋਕਾਂ ਨੂੰ ਜਾਉਣ ਲੈਣ ਦੋ ਨਾ ਚਲੋ ਵਈ ਇੱਧਰ ਨੂੰ ਚਲੋ ਵਈ ਉੱਧਰ ਨੂੰ ਐਸਐਸਪੀ ਸੈਕਾ ਐਥੀ ਫੰਕਸ਼ਨ ਤੇ ਰਹਿਣ ਦੀ ਜਰੂਰਤ ਨਹੀਂ ਹੈ ਮੈਨੂੰ ਤਾਂ ਕੈਂਡੀਗਟ ਚਲੇ ਜਾਣਾ ਵਾਹ ਵਾਹ ਘੁਣੀ ਘੁਣੀ ਲਾਈਨ ਨੂੰ ਸੁਣਦਾ ਹੁੰਦਾ ਹਾਂ ਕਿ ਤੇ ਭੱਜਣਾ ਜਾ ਲੇ ਉਹ ਮੇਰੇ ਭਾ ਰਾਜ ਜਿੰਨਾ ਟਾਈਮ ਲਾਈ ਜਾਣਾ ਉਹ 80 ਦੇਰ ਬਾਅਦ ਕੰਮ ਆ ਗਿਆ